ਤਾਂ ਅੰਮ੍ਰਿਤਸਰ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ। Blackout ਜਿਹੜਾ ਆ ਪੂਰਾ ਕੀਤਾ ਗਿਆ, ਪੂਰਾ ਸ਼ਹਿਰ ਜਿਹੜਾ ਕੁੱਪ ਹਨੇਰੇ ਦੇ ਵਿੱਚ ਛਾਇਆ ਹੋਇਆ, ਕਿਉਂਕਿ ਸੀਜ਼ ਫਾਇਰ ਦਾ ਜਿਹੜਾ ਹੈ ਪਾਕਿਸਤਾਨ ਦੇ ਵੱਲੋਂ ਸੀਜ਼ ਫਾਇਰ ਤੋੜਿਆ ਗਿਆ ਆ, ਵਚਨਬੱਧਤਾ ਤੋੜੀ ਗਈ ਆ, ਜ਼ੁਬਾਨ ਤੋੜੀ ਗਈ ਹੈ, ਜਿਸ ਦੇ ਕਰਕੇ ਪੂਰੇ ਪੰਜਾਬ ਦੇ ਵਿੱਚ ਫਿਰ Blackout ਜਿਹੜਾ ਕੀਤਾ ਗਿਆ। ਪਰ ਗਨੀਮਤ ਹੈ, ਕੋਈ ਵੀ ਅਫਵਾਹ ਦੇ ਵਿੱਚ ਚੱਕਰ 'ਚ ਨਾ ਫਸਿਓ, ਕਿਉਂਕਿ ਨਾ ਤਾਂ ਇੱਥੇ ਅਜੇ ਤੱਕ ਕੋਈ ਡਰੋਨ ਡਿੱਗਿਆ, ਨਾ ਹੀ ਕੋਈ ਜਾਂ ਕੋਈ ਧਮਾਕਾ ਜਾਂ ਇਸ ਤਰੀਕੇ ਦੀ ਕੋਈ ਵੀ ਜਿਹੜੀ ਖਬਰ ਨਹੀਂ ਹੈਗੀ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਦ੍ਰਿਸ਼ ਸਾਰਾ ਦਿਖਾ ਦੇਵੇ। ਇਹ ਸਾਰਾ ਅੰਮ੍ਰਿਤਸਰ ਸ਼ਹਿਰ ਹੈ, ਜਿਹੜਾ ਸ਼ਹਿਰ ਬਿਲਕੁਲ ਹਨੇਰੇ ਦੀ ਕਾਲੀ ਚਾਦਰ ਦੇ ਹੇਠਾਂ ਪਿਆ ਆ। ਲੋਕ ਆਪਣੇ ਘਰਾਂ ਦੇ ਵਿੱਚ ਮਹਿਫੂਜ਼ ਨੇ, ਲੋਕ ਆਪਣੇ ਘਰਾਂ ਦੇ ਵਿੱਚ ਨੇ। ਕਿਸੇ ਵੀ ਤਰ੍ਹਾਂ ਦੀ ਅਫਵਾਹ ਤੋਂ ਤੁਸੀਂ ਬਚ ਕੇ ਰਹਿਣਾ। ਹਾਲਾਂਕਿ ਲਗਾਤਾਰ ਜੇ ਗੱਲ ਕਰ ਲਈਏ ਤਾਂ ਲਗਾਤਾਰ ਜਿਸ ਤਰੀਕੇ ਦੇ ਨਾਲ ਇਹ ਘਟਨਾ ਵਾਪਰੀ, ਜਿਸ ਤਰੀਕੇ ਦੇ ਨਾਲ ਪਾਕਿਸਤਾਨ ਤੇ ਭਾਰਤ ਦੇ ਵਿਚਾਲੇ ਤਣਾਅ ਬਣਿਆ, ਤਾਂ ਉਸ ਦੇ ਬਾਅਦ ਡੋਨਾਲਡ ਟਰੰਪ ਨੇ ਇਹਨਾਂ ਮਸਲੇ ਨੂੰ ਸੌਰਟ ਆਊਟ ਵੀ ਕਰਵਾਇਆ। ਤਾਂ ਸੌਰਟ ਆਊਟ ਕਰਵਾਉਣ ਦੇ ਬਾਅਦ 3 ਘੰਟਿਆਂ ਦੇ ਵਿੱਚ ਸੀਜ਼ ਫਾਇਰ ਜਿਹੜਾ ਹੈ ਉਹ ਤੋੜ ਦਿੱਤਾ ਗਿਆ। ਪਰ ਉਸ ਦੇ ਬਾਅਦ ਸ਼੍ਰੀ ਹਰਮੰਦਰ ਸਾਹਿਬ, ਤਸਵੀਰ ਅਸੀਂ ਪਹਿਲਾਂ ਤੁਹਾਨੂੰ ਦਿਖਾਈ ਆ, ਆਲਰੇਡੀ ਤਸਵੀਰ ਦਿਖਾਈ ਹੈ ਸ਼੍ਰੀ ਹਰਮੰਦਰ ਸਾਹਿਬ, ਜਿੱਥੇ ਸੰਗਤ ਜਿਹੜੀ ਹੈ ਇਸ Blackout ਦੇ ਵਿੱਚ, ਰੈੱਡ ਅਲਰਟ ਦੇ ਵਿੱਚ ਵੀ ਮੱਥਾ ਟੇਕਣ ਆਉਂਦੀ ਰਹੀ, ਨਤਮਸਤਕ ਹੋਣ ਆਉਂਦੀ ਰਹੀ। ਤਾਂ ਉਸ ਦੇ ਬਾਅਦ ਜਦੋਂ Blackout ਖਤਮ ਹੋਇਆ ਤਾਂ ਹਰਮੰਦਰ ਸਾਹਿਬ ਫਿਰ ਰੋਸ਼ਨੀ ਦੇ ਨਾਲ ਜਗਮਗਾ ਉੱਠਿਆ, ਉਸੇ ਤਰੀਕੇ ਦੇ ਨਾਲ ਰੂਹਾਨੀਅਤ ਭਰੀ ਰੋਸ਼ਨੀ ਨਜ਼ਰ ਆਈ। ਪਰ ਦੁਬਾਰਾ ਫਿਰ ਜਦੋਂ ਹਰਕਤ ਕੀਤੀ ਗਈ ਪਾਕਿਸਤਾਨ ਦੇ ਵੱਲੋਂ ਤਾਂ ਫਿਰ ਦੁਬਾਰਾ Blackout ਅੰਮ੍ਰਿਤਸਰ ਦੇ ਵਿੱਚ ਕਰਨਾ ਪਿਆ। ਪਰ ਕਪੂਰਥਲਾ ਦੀ ਗੱਲ ਕਰ ਲਈਏ, ਉੱਥੇ ਵੀ ਜਾਂ ਗੱਲ ਕਰ ਲਈਏ ਗੁਰਦਾਸਪੁਰ ਦੀ, ਉੱਥੇ Blackout ਕੀਤਾ ਸੀ, ਪਰ Blackout ਖਤਮ ਹੋ ਚੁੱਕਿਆ। ਸੋ ਪੈਨਿਕ ਲੈਣ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ। ਅਸੀਂ ਵੀ ਇਸ ਛੱਤ ਦੇ ਥੱਲੇ ਆ, ਖਬਰਾਂ ਦੇ ਰਹੇ ਆ, ਤਾਂ ਕਿਸੇ ਤਰ੍ਹਾਂ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਆ। ਫਿਲਹਾਲ ਜਿਹੜਾ ਆ ਜਿਸ ਤਰੀਕੇ ਦੇ ਨਾਲ MEA ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ ਕਿ ਸੀਜ਼ ਫਾਇਰ ਨੂੰ ਸਮਝੇ, ਪਾਕਿਸਤਾਨ ਨੂੰ ਸੀਜ਼ ਫਾਇਰ ਸਮਝਣਾ ਚਾਹੀਦਾ ਕਿ ਕੀ ਆ ਉਸ ਦਾ ਪ੍ਰੋਟੋਕਾਲ, ਕਿਸ ਤਰੀਕੇ ਨਾਲ ਸੀਜ਼ ਫਾਇਰ ਲੱਗਿਆ, ਉਸ ਦੀ ਵੈਲਿਊ ਸਮਝੋ। ਇੱਕ ਦੇਸ਼ ਹੈ, ਕੋਈ ਆਮ ਬੰਦਾ ਨਹੀਂ ਹੈਗਾ, ਉਹ ਇੱਕ ਦੇਸ਼ ਹੈ, ਉਸ ਨੂੰ ਆਪਣੀ ਜ਼ੁਬਾਨ ਤੇ ਕਾਇਮ ਰਹਿਣਾ ਚਾਹੀਦਾ ਆ। ਤਾਂ ਉਸ ਨੂੰ ਲੈ ਕੇ ਹੁਣ ਸਿੱਧੇ ਤੌਰ ਤੇ ਇਹ Blackout ਹਾਲਾਂਕਿ ਸ਼ਹਿਰ ਕੀਤੇ ਨੇ, ਪਰ ਇਹ ਮਸਲਾ ਸੌਰਟ ਆਊਟ ਜਲਦੀ ਹੋ ਜਾਏਗਾ, ਜਲਦੀ ਜਿਹੜਾ ਆ ਇਹ ਬਿਲਕੁਲ ਨਾਰਮਲ ਹੋ ਜਾਏਗਾ ਸਭ ਕੁਝ। ਥੋੜਾ ਬਹੁਤਾ ਜ਼ਰੂਰ ਹੈਗਾ, ਜ਼ਰੂਰ ਉਸਨੇ ਆਪਣੀ ਵਚਨਬੱਧਤਾ ਜਿਹੜੀ ਹੈ ਤੋੜੀ ਹੈ, ਪਰ ਇੰਡੀਆ ਦੇ ਵੱਲੋਂ, ਭਾਰਤੀ ਫੌਜ ਦੇ ਵੱਲੋਂ ਮੂੰਹ ਤੋੜਵਾਂ ਜਵਾਬ ਜਿਹੜਾ ਉਹ ਦਿੱਤਾ ਗਿਆ। ਤਾਂ ਤਸਵੀਰਾਂ ਤੁਸੀਂ ਇਸ ਵੇਲੇ ਦੀਆਂ ਦੇਖ ਸਕਦੇ ਹੋ ਮੌਕੇ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆ ਪੂਰਾ ਸ਼ਹਿਰ ਉਹ Blackout ਹੈ, ਪੂਰਾ ਸ਼ਹਿਰ ਜਿਹੜਾ ਆ ਇੱਕ ਹਨੇਰੇ ਦੇ ਵਿੱਚ ਛਾਇਆ ਹੋਇਆ ਆ ਤੇ ਲੋਕਾਂ ਨੂੰ ਘਰੇ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਹੂਟਰ ਮਾਰੇ ਜਾ ਰਹੇ, ਪੁਲਿਸ ਗਸ਼ਤ ਕਰਦੀ ਜਿਹੜੀ ਆ ਉਹ ਘੁੰਮ ਰਹੀ ਹੈਗੀ। ਤਾਂ ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਵਿੱਚ ਮੌਜੂਦ ਅਟਾਰੀ ਵਾਹਗਾ ਬਾਰਡਰ ਬਿਲਕੁਲ ਨਜ਼ਦੀਕ ਆ ਤੇ ਲਗਾਤਾਰ ਅਸੀਂ ਕੱਲੀ ਕੱਲੀ ਫੁਟੇਜ ਜਿਹੜੀ ਆ ਤੁਹਾਡੇ ਨਾਲ ਉਹ ਸਾਂਝੀ ਕਰ ਰਹੇ ਹਾਂ। ਤਾਂ ਇਹ ਲਗਾਤਾਰ ਤਾਂ ਹਾਲਾਂਕਿ ਇਹ ਕੋਈ ਅਟੈਕ ਜਾਂ ਇਸ ਤਰ੍ਹਾਂ ਦੀ ਕੋਈ ਵੀ ਗੱਲ ਜਿਹੜੀ ਹੈ ਨਿਕਲ ਕੇ ਸਾਹਮਣੇ ਨਹੀਂ ਆਈ ਹੈਗੀ। ਕੱਲੀ ਕੱਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ, ਕਿਸੇ ਵੀ ਤਰ੍ਹਾਂ ਦੀ ਅਫਵਾਹ ਤੋਂ ਤੁਸੀਂ ਬਚ ਕੇ ਰਹੋ।